ਸੋ ਗੁੱਜਰਾਂ ਪਿੰਡ ਦੇ ਇੱਕ ਉਸ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਜਿਨ੍ਹਾਂ ਦੇ ਇੱਕ ਪਰਿਵਾਰਕ ਮੈਂਬਰ ਦੀ ਸ਼ਰਾਬ ਪੀਣ ਦੇ ਨਾਲ ਮੌਤ ਹੋ ਗਈ ਸੀ। ਸੋ ਗੱਲਬਾਤ ਵੀ ਕਰਾਂਗੇ। ਸੋ ਇਹ ਘਰ ਦੀਆਂ ਤਸਵੀਰਾਂ ਨੇ, ਜ਼ਿਆਦਾਤਰ ਮਜ਼ਦੂਰ ਵਰਗ ਜ਼ਹਿਰੀਲੀ ਸ਼ਰਾਬ ਦਾ ਸ਼ਿਕਾਰ ਹੋਇਆ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਬਹੁਤ ਛੋਟਾ ਜਿਹਾ ਘਰ ਹੈ, ਇਸ ਵਿੱਚ ਕੁਝ ਮਹਿਲਾਵਾਂ ਨੇ ਜੋ ਸੋਗ ਕਰਨ ਦੇ ਲਈ ਘਰ ਦੇ ਵਿੱਚ ਬੈਠੀਆਂ ਨੇ। ਸੋ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ, ਸਥਿਤੀ ਨੂੰ ਪੁੱਛਣ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਭੈਣ ਜੀ ਤੁਹਾਡਾ?
ਗੁਰਜੀਤ ਕੌਰ ਜੀ।
ਗੁਰਜੀਤ ਕੌਰ ਜੀ, ਕੀ ਹਾਦਸਾ ਵਾਪਰਿਆ ਉਸ ਦਿਨ, ਜਿਸ ਦਿਨ ਤੁਹਾਡੇ ਹਸਬੈਂਡ ਜਿਹੜੇ ਨੇ, ਨਾਂ ਕੀ ਸੀ ਉਹਨਾਂ ਦਾ?
ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ?
ਹਾਂਜੀ।
ਕਿੰਨੀ ਉਮਰ ਸੀ?
40 ਤੇ 6 ਜੀ।
40। ਕੀ ਹਾਦਸਾ ਵਾਪਰਿਆ ਉਸ ਦਿਨ, ਜਿਸ ਦਿਨ ਉਹ ਘਰੋਂ ਜਾਂਦੇ ਨੇ ਜਾਂ ਘਰ ਦੇ ਵਿੱਚ ਹੀ ਸ਼ਰਾਬ ਦੇ ਕੇ ਗਏ ਨੇ ਲੋਕ?
ਨਾ ਜੀ, ਘਰੇ ਕੋਈ ਨਹੀਂ ਦੇ ਕੇ ਗਿਆ ਸ਼ਰਾਬ ਜੀ। ਮੈਂ ਦਿਹਾੜੀ ਤੇ ਜਾ ਰਹੀ ਸੀ ਤੇ ਮੇਰੇ ਮਗਰੋਂ ਪੀਤੀ ਜੀ। ਮੈਨੂੰ ਨਹੀਂ ਪਤਾ ਕੋਈ ਵੀ ਕਿੱਥੋਂ ਲਿਆਂਦੀ ਸ਼ਰਾਬ। ਉਹ ਸ਼ਰਾਬ ਨਾਲੇ ਹੋਇਆ ਜੋ ਕੁਛ ਹੋਇਆ।
ਉਸੇ ਦਿਨ ਹੀ ਹੋ ਗਏ ਜਿਸ ਦਿਨ?
ਆਥਣੇ ਹੋਇਆ ਜੀ ਜਿਵੇਂ।
ਕਿੰਨੇ ਕੁ ਵਜੇ ਸ਼ਰਾਬ ਪੀਂਦੇ ਨੇ?
ਸ਼ਰਾਬ ਉਹ ਐ ਨਹੀਂ ਪਤਾ ਜੀ, ਉਦੋਂ ਮਰਜ਼ੀ ਪੀ ਲੈਣੇ ਤੇ ਵੀ ਸ਼ਰਾਬ ਤਾਂ।
ਮਤਲਬ ਉਸੇ ਦਿਨ 1 ਘੰਟੇ ਜਾਂ 2 ਘੰਟੇ?
ਕਰਕੇ ਆਏ ਤੇ ਜੀ ਉਦੋਂ ਤਾਂ।
ਖੁਦ ਪ੍ਰਗਟ ਸਿੰਘ ਦਿਹਾੜੀ ਕਰਕੇ ਆਏ?
ਕੰਮ ਤੇ ਗਏ ਤੇ, ਹਾਂ। ਹਾਂਜੀ, ਉਹ ਤਾਂ ਆਥਣੇ ਪੀਤੀ ਹੈ ਜੀ ਉਦੋਂ ਤੱਕ। ਉਦੋਂ ਮੈਨੂੰ ਪਤਾ ਨਹੀਂ ਵੀ ਕਿੱਥੋਂ ਲੈ ਕੇ ਆਏ ਤੇ ਕਿੱਥੋਂ ਨਾ ਜੀ। ਹੁਣ ਮੈਂ ਇੱਥੇ ਖੇਤੋਂ ਆ ਕੇ ਅੱਕ ਥੱਕ ਕੇ ਕੰਮ ਕਰਨ ਲੱਗ ਗਈ ਤੇ ਮੈਨੂੰ ਕੋਈ ਪਤਾ ਨਹੀਂ ਜੀ ਕਿੱਧਰ ਗਏ ਨੇ ਜੀ।
ਮੌਤ ਹਸਪਤਾਲ ਵਿੱਚ ਜਾ ਕੇ ਹੁੰਦੀ ਹੈ ਜਾਂ ਇੱਥੇ?
ਹਸਪਤਾਲ ਵਿੱਚ।
ਕਿੱਦਾਂ ਦੇ ਹਾਲਾਤ ਬਣ ਗਏ ਸੀਗੇ ਉਹਨਾਂ ਦੇ? ਕੀ ਮਹਿਸੂਸ ਕੀ ਕਰਦੇ ਸੀ ਸ਼ਰਾਬ ਪੀਣ ਤੋਂ ਬਾਅਦ?
ਕਿਵੇਂ? ਦਰਦ ਹੋਇਆ ਜੀ ਢਿੱਡ 'ਚ ਬਸ, ਉਹਦੇ ਉਲਟੀ ਆਈ ਹੈ, ਬਸ ਦਰਦ ਹੋਇਆ ਜੀ।
ਪਹਿਲਾਂ ਵੀ ਉਹ ਸ਼ਰਾਬ ਪੀਂਦੇ ਸੀਗੇ ਜਾਂ?
ਕਦੇ ਕਦੇ ਪੀ ਲੈਂਦੇ ਸੀ ਜੀ।
ਪਿੰਡ ਦੇ ਕਿੰਨੇ ਕੁ ਲੋਕ ਨੇ ਜਿਹੜੇ ਇਸ ਕਾਰੋਬਾਰ ਵਿੱਚ ਸ਼ਾਮਲ ਨੇ, ਜਿਹੜੇ ਨਜਾਇਜ਼
ਨਹੀਂ ਜੀ, ਕੋਈ ਨਹੀਂ ਹੈਗਾ ਜੀ। ਪਿੰਡ 'ਚ ਕੋਈ ਨਹੀਂ ਹੈਗਾ ਜੀ।
ਕਿੰਨੇ ਬੱਚੇ ਨੇ ਤੁਹਾਡੇ?
ਤਿੰਨ ਬੇਟੇ ਨੇ ਜੀ।
ਕੀ ਕੰਮ ਕਰਦੇ ਨੇ?
ਪੜ੍ਹਦੇ ਨੇ ਜੀ।
ਛੋਟੇ ਨੇ ਹਜੇ?
ਨਾ ਜੀ, ਸੁੱਖ ਨਾਲ ਵਧੀਆ, ਇੱਕ 24 ਸਾਲ ਦਾ ਹੈਗਾ, ਇੱਕ 20 ਸਾਲ ਦਾ ਹੈਗਾ ਤੇ ਇੱਕ 19ਵੇਂ ਸਾਲ 'ਚ।
ਕੁੱਲ ਕਿੰਨੀਆਂ ਮੌਤਾਂ ਹੋ ਗਈਆਂ ਪਿੰਡ ਦੇ ਵਿੱਚ?
ਸੱਤ ਹੋ ਗਈਆਂ ਜੀ।
ਸੱਤ ਮੌਤਾਂ?
ਹਾਂਜੀ।
ਇਲਾਜ ਕਿੰਨਿਆਂ ਦਾ ਚੱਲ ਰਿਹਾ ਹਸਪੀਟਲ 'ਚ?
ਉਹ ਮਿਲਾ ਛੇ ਨੇ ਜੀ ਉਹ।
ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੁਹਾਡੇ ਪਿੰਡ 'ਚ ਆਏ ਸੀ, ਤੁਹਾਡੇ ਨਾਲ ਵੀ ਮੁਲਾਕਾਤ ਕੀਤੀ ਹੈ?
ਹਾਂਜੀ, ਬਸ ਸਿਰ ਤੇ ਹੱਥ ਧਰ ਕੇ ਗਏ ਨੇ ਵੀ ਉਹ ਕਹਿੰਦੇ ਵੀ ਤੁਹਾਡੇ ਨਾਲ ਹੀ ਆ ਅਸੀਂ।
ਕੀ ਗੱਲ ਹੋਈ ਹੈ ਜਦੋਂ ਗੱਲਬਾਤ, ਉਹਨਾਂ ਨੇ ਕੀ ਕਿਹਾ
ਮੈਨੂੰ ਕੋਈ ਪਤਾ ਨਹੀਂ ਜੀ, ਮੈਂ ਤਾਂ ਪੂਰਾ ਬੈਠੇ ਤੇ ਗਏ ਸੀ।
ਕੋਈ ਐਲਾਨ ਕੀਤਾ ਉਹਨਾਂ ਨੇ?
ਹਾਂਜੀ, ਐਲਾਨ ਕੀਤਾ।
ਕੀ ਕੀਤਾ?
ਮੈਨੂੰ ਇਹ ਨਹੀਂ ਪਤਾ, ਜਿਹੜੇ ਮੂਹਰੇ ਮੈਂਬਰ ਤੇ ਜੀ, ਮੈਨੂੰ ਇੱਕੋ ਲਖਤ ਘਬਰਾਹਟ ਹੋ ਗਈ ਜੀ।
ਇਹ ਤਾਂ ਹੁਣੇ ਹੋਈ ਹੈ ਮਾੜੀ ਜਿਹੀ ਸੈੱਟ।
ਸਿੰਘ ਸਾਹਿਬ, ਕੀ ਗੱਲਬਾਤ ਹੋਈ ਹੈ ਜਦੋਂ ਤੁਸੀਂ ਪਿੰਡ ਦੇ ਵਿੱਚੋਂ, ਜਦੋਂ ਸ਼ੁਰੂਆਤੀ ਦੌਰ ਦੇ ਵਿੱਚ ਸ਼ਰਾਬ ਤੋਂ ਬਾਅਦ ਕੇਸ ਆਉਣੇ ਸ਼ੁਰੂ ਹੁੰਦੇ ਨੇ ਗੁੱਜਰਾਂ ਪਿੰਡ ਦੇ ਵਿੱਚ, ਤਾਂ ਪੋਜੀਸ਼ਨ ਕਿਹੋ ਜਿਹੀ ਸੀ ਉਹਨਾਂ ਬੰਦਿਆਂ ਦੀ? ਤੁਹਾਡੇ ਬਿਲਕੁਲ ਘਰਾਂ ਦੇ ਨਜ਼ਦੀਕ ਇਹ ਤਾਂਡਵ ਹੁੰਦਾ ਸਾਰਾ।
ਪੋਜੀਸ਼ਨ ਤਾਂ ਜੀ ਉਹਨਾਂ ਦੀ ਡਾਊਨ ਤੀ, ਬਹੁਤ ਜ਼ਿਆਦਾ ਡਾਊਨ ਤੀ। ਉਹਨਾਂ ਨੇ ਜਿਹੜੇ ਦਿਨ ਦਾਰੂ ਪੀਤੀ ਆ, ਉਹ ਰਾਤ ਨੂੰ ਡਾਊਨ ਹੋਏ ਨੇ। ਸਾਰਿਆਂ ਨੂੰ ਪਹਿਲਾਂ ਉਹਨਾਂ ਦੀ ਨਿਗਾਹ ਗਈ ਆ, ਫਿਰ ਉਹਨਾਂ ਦੇ ਮਤਲਬ ਕਿ ਮੂੰਹ ਦੇ ਵਿੱਚੋਂ ਪਾਣੀ ਵੀ ਆਇਆ।
ਤੇ ਬਹੁਤ ਤਕਲੀਫ ਨਾਲ ਉਹ ਕਹਿੰਦੇ ਉਹਨਾਂ ਦੀ ਮੌਤ ਹੋਈ ਹੈਗੀ, ਮਤਲਬ ਕਿ ਲੱਤਾਂ ਬਾਹਾਂ ਮਾਰੀਆਂ ਨੇ ਉਹਨਾਂ ਨੇ, ਕਾਫੀ ਮੁਸ਼ਕਲ ਨਾਲ ਮਤਲਬ ਕਿ ਉਹਨਾਂ ਦੀ ਜਾਨ ਨਿਕਲੀ ਹੈ। ਇਹ ਜੀ ਦੇਖੋ, ਕੁਛ ਕੁ ਬੰਦੇ ਦੀ ਤਾਂ ਮੌਤ ਰਾਤ ਨੂੰ ਹੋਈ ਹੈ ਜੀ।
ਪਿੰਡ 'ਚ ਹੀ ਹੋ ਜਾਂਦੀ?
ਹਾਂ, ਉਹ ਰੀ ਹੋ ਜਾਂਦੀ ਹੈ। ਉਹਨਾਂ ਨੂੰ ਇੱਕ ਦੋ ਨੂੰ ਲੈ ਕੇ ਗਏ ਨੇ, ਉਹ ਮਤਲਬ ਕਿ ਜਾਂਦੀ ਮੌਤ ਹੋ ਗਈ ਜੀ ਰਸਤੇ 'ਚ। ਤੇ ਸਵੇਰੇ ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਿਆ, ਉਹ ਤੁਰੰਤ ਹੀ ਆ ਗਈ ਜੀ, ਪੁਲਿਸ ਆ ਗਈ ਤੇ ਪੁਲਿਸ ਤੋਂ ਬਾਅਦ ਸਿਹਤ ਵਿਭਾਗ ਵੀ ਆ ਗਿਆ, ਦਿੜਬੇ ਤੋਂ ਸਾਡੇ ਟੀਮਾਂ ਆ ਗਈਆਂ ਤੇ ਹੋਰ ਬਹੁਤ ਸਾਰੇ ਮੁਲਾਜ਼ਮ ਪਹੁੰਚ ਗਏ ਤੇ ਜੀ ਸਵੇਰੇ।
ਤੇ ਵਿੱਤ ਮੰਤਰੀ ਸਾਹਿਬ ਕਦੋਂ ਪਹੁੰਚੇ ਨੇ?
ਵਿੱਤ ਮੰਤਰੀ ਕੱਲ੍ਹ ਪਹੁੰਚੇ ਨੇ ਜੀ ਸ਼ਾਮ ਨੂੰ।
5 ਦਿਨ ਬਾਅਦ?
ਹਾਂ, ਸ਼ਾਇਦ 5 ਦਿਨ ਬਾਅਦ। ਪਹਿਲਾਂ ਤਾਂ ਨਹੀਂ ਆਏ ਹੈਗੇ ਜੀ, ਪਹਿਲਾਂ ਤਾਂ ਹੋਰ ਲੀਡਰ ਤਾਂ ਆਏ ਨੇ ਜੀ ਸਾਡੇ, ਜਿਵੇਂ ਸਿਮਰਜੀਤ ਮਾਨ ਆ, ਉਹ ਵੀ ਪਹੁੰਚਦੇ ਨੇ ਉੱਥੇ, ਧਰਨੇ ਤੇ ਵੀ ਰਹੇ ਨੇ ਸਾਡੇ ਲਵੇ। ਤੇ ਇਹ ਵਿੱਤ ਮੰਤਰੀ ਕੱਲ੍ਹ ਪਹੁੰਚੇ ਨੇ ਤੇ ਪਰਮਿੰਦਰ ਸਿੰਘ ਢੀਂਡਸਾ ਵੀ ਆਏ ਤੇ ਜੀ ਕੱਲ੍ਹ। ਹੋਰ ਵੀ ਲੀਡਰ ਆਉਂਦੇ ਰਹੇ ਨੇ ਜੀ। ਜਿਸ ਦਿਨ ਇਹ ਖਬਰ ਚੱਲੀ ਆ ਨਾ, ਉਦੋਂ ਹੀ ਪੁਲਿਸ ਨੇ ਫੜ ਲਏ ਤੇ ਜੀ। ਬਾਅਦ ਦੇ ਵਿੱਚ ਹੋਰ ਮੁੰਡੇ ਫੜੇ ਨੇ ਜੀ। ਪਤਾ ਲੱਗਿਆ ਵੀ ਇੱਕ ਇੱਧਰੋਂ ਪਾਤੜਾਂ ਤੋਂ ਫੜਿਆ ਮੁੰਡਾ, ਇੱਕ ਇੱਧਰ ਹੀ ਸੰਗਰੂਰ ਦੇ ਲਵੇ ਪਿੰਡ ਆ, ਉੱਥੋਂ ਫੜਿਆ ਜੀ।
ਫੈਕਟਰੀ ਦੱਸੀ ਜਾ ਰਹੀ ਹੈ, ਫੈਕਟਰੀ ਕਿੱਥੋਂ ਦੀ ਦੱਸੀ ਜਾ ਰਹੀ ਹੈ?
ਫੈਕਟਰੀ ਐਂ ਦੱਸਦੇ ਨੇ ਜੀ, ਅਖਬਾਰ 'ਚ ਪੜ੍ਹੀ ਦੀ ਸੀ, ਤੇਈਪੁਰ ਕੋਈ ਇੱਧਰ ਆ ਪਾਤੜਾਂ ਸਮਾਣੇ ਵਾਲੀ ਸਾਈਡ ਜੀ। ਉੱਥੇ ਦਾ ਕੋਈ ਬੰਦਾ ਮਤਲਬ ਕਿ ਮਸ਼ੀਨਾਂ ਮਸ਼ੂਨਾਂ ਫੜੀਆਂ ਨੇ, ਬੋਤਲਾਂ ਫੜੀਆਂ ਨੇ, ਖਾਲੀ ਡੱਬੇ ਫੜੇ ਨੇ, ਪ੍ਰਿੰਟ ਵਗੈਰਾ ਸਾਰਾ ਕੁਝ ਫੜਿਆ ਜੀ। ਸਜ਼ਾ ਤਾਂ ਜੀ ਮੇਰੇ ਹਿਸਾਬ ਨਾਲ ਸਖਤ ਤੋਂ ਸਖਤ ਸਜ਼ਾ ਹੋਵੇ ਜੀ। ਬੰਦੇ ਦੇਖ ਲਓ, ਸੱਤ ਤਾਂ ਸਾਡੇ ਪਿੰਡ ਦੇ ਮਰ ਗਏ ਜੀ, ਦੋ ਲਵੇ ਸਾਡੇ ਢੰਡੋਲੀ ਪਿੰਡ ਦੇ ਮਰ ਗਏ, ਜਖੇਪਲ ਤੋਂ ਖਬਰਾਂ ਆ ਰਹੀਆਂ ਨੇ, ਸੁਨਾਮ ਤੋਂ ਆ ਰਹੀਆਂ ਨੇ, ਕਿੰਨੇ ਬੰਦਿਆਂ ਦੀ ਮੌਤ ਹੋ ਗਈ ਦੇਖੋ। ਫਿਰ ਸਖਤ ਤੋਂ ਸਖਤ ਸਜ਼ਾ ਦੀ ਤਾਂ ਫਿਰ ਅਸੀਂ ਤਾਂ ਕਹਿੰਦੇ ਹਾਂ ਪੂਰੀ ਸਖਤ ਸਜ਼ਾ ਮਿਲੇ ਜੀ।
ਇਹ ਬਹੁਤ ਦੁੱਖਣੀ ਘਟਨਾ ਵਾਪਰੀ ਹੈ, ਜਿਹੜੀ ਖਾਸ ਕਰਕੇ ਖਨਾਲ ਪਿੰਡ ਨਾਲ ਤਾਂ ਬਾਹਲੀ ਜ਼ਿਆਦਾ, ਆਹ ਗੁੱਜਰਾਂ ਖਨਾਲ ਨਾਲ। ਪਰ ਦੁੱਖ ਦਾ ਵੰਡਾਉਣ ਵਾਸਤੇ ਇਹ ਮੁੱਖ ਮੰਤਰੀ ਆਏ ਨੇ, ਪਰ ਮੈਨੂੰ ਲੱਗਦਾ ਵੀ ਇੰਨੇ ਚਿਰਾਂ ਬਾਅਦ ਇਸ ਹਲਕੇ ਦਾ ਮੁੱਖ ਮੰਤਰੀ ਹੋਵੇ, ਇਸ ਹਲਕੇ 'ਚ ਇੰਨੀਆਂ ਘਟਨਾ ਵਾਪਰਨ, ਇਹ ਤਾਂ ਐਦੂੰ ਉੱਤੋਂ ਦੀ ਕੀ ਹੋਊਗਾ? ਕਿਉਂ ਇਹ ਬੰਦਾ ਸੰਗਰੂਰ ਜ਼ਿਲ੍ਹੇ ਦਾ ਮੁੱਖ ਮੰਤਰੀ ਹੋਵੇ, ਮੈਨੂੰ ਤਾਂ ਲੱਗਦਾ ਹੈ ਇਹੋ ਜਿਹੇ ਬੰਦਿਆਂ ਨੂੰ ਲਾਹਨਤਾਂ ਨੇ। ਤੁਸੀਂ ਲਾ ਲਓ, ਕਿੰਨੇ ਸਿੰਘ ਚੱਕ ਚੱਕ ਜੇਲ੍ਹਾਂ 'ਚ ਜਾਂ ਮਤਲਬ ਡਿਬਰੂਗੜ੍ਹ ਜੇਲ੍ਹ 'ਚ 12-13 ਸਿੰਘ ਜੇਲ੍ਹਾਂ 'ਚ ਉੱਥੇ ਤੜਫ ਰਹੇ ਨੇ ਵਿਚਾਰੇ। ਆਹ ਘਰ ਜਮੀਂ ਘਰ ਤੋਂ ਬੇਘਰ ਹੋ ਗਿਆ ਕੰਮ। ਇਹ ਬਹੁਤ ਧੱਕਾ ਹੈ, ਪਰ ਇਹਨੇ ਜਿਹੜੀ ਸੰਗਰੂਰ ਜ਼ਿਲ੍ਹੇ ਨਾਲ ਹੈ, ਬਹੁਤ ਵਿਤਕਰਾ ਹਰੇਕ ਗੱਲ ਦਾ। ਕੀ ਗੱਲ ਆ, ਸ਼ਰਾਬ ਘੋਟਾਲਾ, ਜਿਹੜੀ ਚੰਦਰੀ ਸ਼ਰਾਬ ਹੈ, ਕੀ ਇਹਨਾਂ ਨੂੰ ਪਤਾ ਨਹੀਂ ਹੈਗਾ? ਅੱਜ ਕੋਈ ਤੌੜਾ ਪਾਉਂਦਾ, 5 ਮਿੰਟਾਂ 'ਚ ਪੁਲਿਸ ਆ ਕੇ SHO ਫੜ ਕੇ ਲੈ ਜਾਂਦਾ ਹੈ। ਕੀ ਇਹ ਸਰਕਾਰ ਦੀ ਨਿਗਾਹ ਹੈ ਨਹੀਂ? ਅੱਜ ਤਾਂ ਉਹ ਭਾਵੇਂ ਉਹਨਾਂ ਨੂੰ ਫਾਂਸੀ ਚਾੜ੍ਹ ਦੇਣ, ਪਰ ਜਿਨ੍ਹਾਂ ਦੇ ਘਰ ਉੱਜੜ ਗਏ, ਉਹ ਤਾਂ ਨਹੀਂ ਮੁੜ ਕੇ ਆਉਣ ਲੱਗੇ। ਪਰ ਅੱਜ ਆਏ ਨੇ ਉਹ, ਇੰਨੇ ਦਿਨਾਂ ਬਾਅਦ ਆਏ ਨੇ। ਪਰ ਅਸੀਂ ਵੀ ਉਰੀ ਤੇ ਕੋਈ ਲਵੇ ਲਵੇ ਲੱਗਣ ਵਾਲੀ ਗੱਲ ਤਾਂ ਦਿੱਤੀ ਨਹੀਂ। ਕੀ ਗੱਲ, ਦੁੱਖ ਦੀ ਘੜੀ ਤਾਂ ਹਰੇਕ ਬੰਦਾ ਸਵਾਲ ਕਰ ਸਕਦਾ ਹੈ।
ਮੈਂ ਤਾਂ ਇਹ ਕਹਿੰਦਾ ਵੀ ਬਹੁਤ ਆਮ ਲੋਕਾਂ ਦਾ ਜੀ ਕਿਸੇ ਨੂੰ ਲਵੀ ਨਹੀਂ ਲੱਗਣ ਤਾਂ। ਉਰੀ ਦੀ ਜਿਹੜਾ ਤੂੰ ਸੜਕਾਂ ਤੇ ਫਿਰਦਾ ਹੁੰਦਾ ਸੀ, ਕੀ ਹੋ ਗਿਆ? ਜੇ ਤੂੰ ਸੈਂਟਰ ਦੇ ਇਸ਼ਾਰਿਆਂ ਨਾਲ ਚੱਲਣ ਲੱਗ ਗਿਆ, ਸਮਾਂ ਆਊਗਾ, ਲੋਕ ਤੁਹਾਨੂੰ ਜਵਾਬ ਤੋਂ ਮੰਗਣਗੇ। ਇਹ ਬਹੁਤ ਧੱਕਾ ਹੈ, ਹਰ ਹਾਲ 'ਚ ਧੱਕਾ ਇੰਨਾ ਵੀ ਇੱਕ ਹੋ ਜੇ, ਦੋ ਹੋ ਜਾਣ, ਹਜੇ ਤਾਂ ਹੋ ਹੀ ਜਾਂਦੀਆਂ ਨੇ। ਜਖੇਪਲ 'ਚ ਹੀ ਮੌਤਾਂ ਹੋਈਆਂ ਨੇ। ਕੀ ਇੰਨਾ ਧੱਕਾ? ਕੀ ਉਹਨਾਂ ਦੇ ਇਲਾਜ ਵਾਸਤੇ ਅੱਗੇ ਪ੍ਰਬੰਧ ਕਰਿਆ ਨਹੀਂ ਜਾਂਦਾ? ਬਿਲਕੁਲ ਨਹੀਂ ਕਰਨਾ ਇਹਨਾਂ ਨੇ ਤਾਂ। ਮਤਲਬ ਕਿਤੇ ਬਾਹਰ ਚ ਆਉਣਾ, ਕਿਤੇ ਕਿਤੇ ਚ ਆਉਣਾ, ਇਹ ਤਾਂ ਦਿੱਲੀ ਨੂੰ ਖੁਸ਼ ਕਰਦਾ ਫਿਰਦਾ ਹੈ, ਪਰ ਸੰਗਰੂਰ ਜ਼ਿਲ੍ਹੇ ਵਾਸਤੇ ਤਾਂ ਇਹ ਬਹੁਤ ਮਾੜਾ ਭੁਗਤਿਆ, ਬਹੁਤ ਜ਼ਿਆਦਾ।